ਕੀ ਦਾ ਆਪਾਂ ਇਹ ਕਹਿਣਾ ਕਾਲੀਆ ਉਹ ਸਾਹ ਢੋਡੇ ਕੋਲੇ ਕੋਈ ਆਪਾਂ ਦਾ ਫਾਰਾ ਹਾਊਸ ਬੈਠਾ ਜੇ ਰੈਂਟ ਤੇ ਰੈਂਟ ਤੇ ਉਹਨੇ ਲੈ ਕੇ ਮੈਂ ਮੈਂ ਉਹਨੂੰ ਰੇਲਵੇ ਲਾਈਨ ਦੇ ਨਾਲ ਆਪਣੇ ਘਰੋਂ ਦੇ ਘਰ ਦੇ ਮੂਹਰੇ ਲਾਓ ਜੀ ਅਗਰ ਕੰਤ ਤੋੜਦਾ ਜੀ ਲਾ ਦੋ ਨਹੀਂ ਉਹ ਤਾਂ ਫਰਾ ਆਪਣਾ ਨਹੀਂ ਗੱਲ ਤੇ ਤਾਂ ਫੜੋ ਜੀ ਨਹੀਂ ਨਹੀਂ ਕਲਗੌਲੀ ਦਾ ਥੋਡੇ ਨਾਲ ਘੜੇ ਲੱਖ ਦੀ ਰੋਈ ਦੀ ਨਗਾਇਜ਼ ਕਲੋਨੀ ਘਟ ਰਹੇ ਨੇ ਇੱਕ ਤਾਂ ਗਰੀਬਾਂ ਨੂੰ ਕਲੋਨੀ ਕੱਢੀ ਆ ਦੇਖੀ ਹੈ ਪਰ ਦੇਖੀ ਜੀ ਕਹਿੰਦੇ ਆ ਕਿ ਹਾਸਲੇ ਦੇਖੀ ਨਾ ਤਾਂ ਤੁਸੀਂ ਕਮਿਟੀ ਬਣਾਓ ਇਹ ਦਾ ਜਾਚ ਕਰੇ ਮੈਨੂੰ ਨਹੀਂ ਪਤਾ ਲੱਗਦਾ ਐਮਡੀਐਨ ਨੰਬਰ ਆਉਂਦਾ ਹੈ ਕਿ ਨਹੀਂ ਅੱਜ ਲੋਵਾ ਨਾਲ ਥੋੜੀ ਬਿਜਲੀ ਨਹੀਂ ਨਾ ਹੋ ਰਹੀ ਇੱਕ ਕੱਡੀ ਆਈ ਆ ਥਲੇ ਘਟੋ ਕੋਲ 18 ਮਹੀਨੇ ਤੱਕ ਹੋਰ ਦਮਾ ਨਾ ਮੈਂ ਬੁਰਾ ਹਾਂ ਕਿ ਕਿ ਪੁੱਛੀ ਨਹੀਂ ਲਿੱਤੀ ਗਿਆ ਹੋਰ ਝੱਡਾ ਤੇ ਉਹ ਬਹੁਤ ਕੱਟੀ ਗੱਲ ਹੈ ਕਿੰਨੇ ਕਹਿ ਚੁੱਕੀਆਂ ਐਮਸੀ ਕਰਦੇ ਨੇ ਵੀ ਲੋਕ ਤਾਂ ਬੈਠੇ ਹੋ ਉਹਨਾਂ ਦੇ ਜੇ ਸੀ ਪ੍ਰਧਾਨ ਸੀ ਤਾਂ ਸੋਚਿਆ ਥੋੜੇ ਦੂਜੇ ਐਮਸੀ ਜੇ ਉਹਨਾਂ ਤੋਂ ਵੀ ਸੀ ਪੱਲਾ ਦਈਏ ਬਿਜਲੀ ਜੋ ਸਾਡੇ ਖੜੇ ਕੁਰਸੀਆਂ ਮੰਗਦੇ ਨੇ ਸਾਡੇ ਮੂਹਰੇ ਆ ਕੇ ਇੱਕ ਮਿੰਟ ਸੁਣੋ ਹੋਰ ਕਰਦੇ ਗੱਲ ਉਹ ਤਿੰਨ ਦਿਨ ਦੀ ਸਾਡੇ ਮੋਟਰ ਦੀ ਸੀਨ ਬਈ ਆ ਰਹੀ ਉਹ ਵੀ ਖੁੱਲ ਬਣਿਆ ਜਦੋਂ ਸਾਡਾ ਕੋਲ ਜਾਂਦਾ ਉਹਨਾਂ ਦਾ ਸਾਡਾ ਆ ਇਹ ਨਹੀਂ ਕਿ ਜਿਹੜਾ ਚਾਹਵਾਂ ਉਹ ਕੀ ਨਹੀਂ ਆ ਹਾਊਸਿੰਗ ਚਾਹ ਕੇ ਉਹਨੇ ਮਤਾ ਪਾਸ ਕਰਨਾ ਤੋਂ ਵਗੈਰਾ ਐਮਸੀ ਦੀ ਪਾਉਣੀ ਐਮਸੀ ਫੋਨ ਕਰਕੇ ਮਿੰਦਰ ਜੀ ਨੂੰ ਕਹਿ ਰਿਹਾ ਜੇ ਤੁਹਾਡੇ ਬਾਗ ਦੇ ਨਾਲ ਦੇ ਬਾਗ ਵਿੱਚ ਐਮਸੀ ਨਹੀਂ ਹੈਗਾ ਖੁੱਲ ਇਹ ਮੇਰੇ ਬਾਗ ਦੇ ਵਿੱਚ ਮੋਟਰ ਲੱਗੀ ਐ ਮਤਲਬ ਐਂ ਕੰਮ ਨੂੰ ਉਹ ਕਰਦੇ ਉੱਥੇ ਕੰਮ ਮੰਗਦੇ ਕਿਆ ਸਾਡੇ ਆਂਦੀ ਬੰਦਾ ਬਣੀ ਕੀ ਰਿਹਾ ਸਾਡਾ ਹਾਲਤਾਂ ਇਹਨਾਂ ਨੂੰ ਲੈ ਕੇ ਅਫਸਰਾਂ ਨੂੰ ਲੈ ਕੇ ਚੈੱਕ ਕਰਦੇ ਨੂੰ ਕੋਈ ਕੰਮ ਤੁਸੀਂ ਬਿਨਾਂ ਚੈੱਕ ਕੀ ਕਰਦੇ ਹੋ ਲੇਕਿਨ ਜੇਕਰ ਇਹ ਧਫਲਾ ਹੋਇਆ ਇਹਦੇ ਬਾਰੇ ਸਾਨੂੰ ਹਾਊਸ ਦੇ ਵਿੱਚ ਦੱਸਿਆ ਜਾਵੇ ਵੀ ਇਹ ਕੀ ਚੀਜ਼ ਆ WhatsApp 'ਤੇ ਸਭ ਤੋਂ ਚੱਲ ਰਿਹਾ ਆਪਣੇ ਪ੍ਰੈਸ ਕਾਨਫਰੰਸਾਂ ਹੋਣੀਆਂ ਅੱਜ ਹਾਊਸ ਦੇ ਵਿੱਚ ਸਾਡੀ ਇੱਕ ਛੋਟੀ ਭੈਣ ਜਿਹੜੀ ਕਿ ਕਾਲੀਦਾ ਤੋਂ ਨਮਾਇਦਾ ਉਹ ਆਪਣੇ ਕੱਪੜਿਆਂ ਦੇ ਉੱਪਰ ਉਸਟਲਾ ਕੇ ਧੰਰੀ ਹੈ ਕਿ 4 ਲੱਖ 20 ਹਜ਼ਾਰ ਦਾ ਇੱਕ ਧਫਲਾ ਹੋਇਆ ਹੈ ਉਹਦੇ ਬਾਰੇ ਇੱਕ ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ ਪਰ ਦੱਸਿਆ ਜਾਵੇ ਕਿ ਉਹ ਸਾਹ ਬੈਠੇ ਨੇ ਤੁਸੀਂ ਬੈਠਿਓ ਜੇ ਇਹ ਨੇ ਜੇ ਇਹ ਨੇ ਹੱਥ ਮੋੜ ਕੇ ਨਾਲ ਕੇ ਵੀ ਉਹਨਾਂ ਬਿਆਸਾਂ ਨੂੰ ਮਤਲਬ ਜੀ ਬੈਠੋ ਜੀ ਕਿ ਜ਼ੂਰ ਕੀ ਆ ਸਾਡਾ ਉਹਨਾਂ ਦੇ ਛੋਟੇ ਦੇਖੋ ਗਦਾਈ ਹੁੰਦੀ ਆ ਉਹਦੇ ਬਾਰੇ ਅਸੀਂ ਦੇਖਦੇ ਆ ਸਾਨੂੰ ਇਹਦੇ ਬਾਰੇ ਹੌਸਲੇ ਵਿੱਚ ਦੱਸਿਆ ਜਾਵੇ ਵੀ ਕੀ ਚੱਕਰ ਕੀ ਆ ਇਹਦੇ ਬਾਰੇ ਦੱਸੋ ਇਹਨਾਂ ਨੂੰ ਲੈ ਕੇ ਅਫਸਰਾਂ ਨੂੰ ਲੈ ਕੇ ਚੈੱਕ ਕਰਦੇ ਨੂੰ ਕੋਈ ਕੰਮ ਤੁਸੀਂ ਬਿਨਾਂ ਚੈੱਕ ਨਹੀਂ ਕਰਦੇ ਆ। ਲੇਕਿਨ ਜੇਕਰ ਇਹ ਧਫਲਾ ਹੋਇਆ ਇਹਦੇ ਬਾਰੇ ਸਾਨੂੰ ਹਾਊਸ ਦੇ ਵਿੱਚ ਦੱਸਿਆ ਜਾਵੇ ਵੀ ਇਹ ਕੀ ਚੀਜ਼ ਆ। WhatsApp 'ਤੇ ਸਭ ਤੋਂ ਚੱਲ ਰਿਹਾ ਆਪਣੇ ਪ੍ਰੈਸ ਕਾਨਫਰੈਂਸਾਂ ਹੋਣੀਆਂ ਅੱਜ ਹਾਊਸ ਦੇ ਵਿੱਚ ਸਾਡੀ ਇੱਕ ਛੋਟੀ ਭੈਣ ਜਿਹੜੀ ਕਿ ਇਕੱਲੀ ਦਾਤ ਤੋਂ ਨਮਾਇੰਦ ਉਹ ਆਪਣੇ ਕੱਪੜਿਆਂ ਦੇ ਉੱਪਰ ਉਸਟਰ ਲਾ ਕੇ ਤੋਂ ਮਰੀ ਹੈ ਵੀ 4 ਲੱਖ 20 ਹਜ਼ਾਰ ਦਾ ਇੱਕ ਧਫਲਾ ਹੋਇਆ ਹੈ। ਉਵੇਂ ਬਾਰੇ ਇੱਕ ਸਾਨੂੰ ਸਪਸ਼ਟੀ ਤਰੰਤਾ ਜਾਵੇ ਪਰ ਦੱਸਿਆ ਜਾਵੇ ਪੀਓ ਸਾਹਿਬ ਬੈਠੇ ਨੇ ਤੁਸੀਂ ਬੈਠਿਓ ਜੇ ਮੈਂ ਜੇ ਮੈਂ ਹਰ ਲਕਦੀ ਹੋਈ ਦੀ ਨਜਾਇਜ਼ ਕਲੋਨੀ ਇਕੱਤੋਂ ਗਰੀਬਾਂ ਨੂੰ ਕਲੋਨੀ ਕੱਟੀ ਆ ਬੀਤੀ ਮੈਂ ਤਾਂ ਬੀਤ ਜੀ ਕਹਿੰਦੇ ਆ ਕਿ ਸਰਪਤੇ ਦੇ ਕਿੰਨਾ ਤਾਂ ਕਮੇਟੀ ਬਣਾਓ ਇਹਦਾ ਜਾਚ ਕਰੇ ਕਮੇਟੀ ਨੂੰ ਵੀ ਪਤਾ ਲੱਗ ਜੂਗਾ ਐਸਡੀਐਨ ਕੋਲ ਕਿ ਪੈਸੇ ਹੈਗੇ ਨਹੀਂ ਆਦ ਰੋ ਰੋ ਆਸ ਹੋਈ ਬਿਜਲੀ ਨਹੀਂ ਨਾ ਇੱਕ ਕੱਟੀ ਆਈ ਆ ਥਲੇ ਘਟੋਂ ਕੋਲ 18 ਮਿੰਟ ਲੱਗੀਆਂ ਤੁਹਾਨੂੰ ਹੋਰ ਦਵਾਂ ਹਾਂ ਇਹ ਪੁਰਾਣਾ ਹੈ ਨਾ ਕਿਉਂਕਿ ਕੂਚੀਆਂ ਨਹੀਂ ਲਿੱਤੀਆਂ ਗਿਆ ਹੋਰ ਜੱਟੋ ਤੇ ਉਹ ਬਹੁਤ ਮੱਠੀ ਕਰਦਾ ਕਿੰਨੇ ਦਿਨ ਗਿਆ ਚੁੱਪੀਆਂ ਐਮਸੀ ਕਲਰ ਤੇ ਤੁਸੀਂ ਲੋਕ ਤਾਂ ਬੈਠੇ ਹੋ ਉਹਨਾਂ ਦੇ ਦੇਰ ਦੀ ਬਰਤਾਲ ਚੇ ਤਾਂ ਸੋਚੋ ਵੀ ਤੁਹਾਡੇ ਦੂਜੀ ਐਮਸੀ ਜੇ ਉਹਨਾਂ ਤੋਂ ਵੀ ਦੀ ਕਰ ਲਾ ਦੀ ਜੀਓ ਸਾਹਿਬ ਸਾਡੇ ਸਾਡੇ ਮੂਹਾਂ ਆਂਦਾ ਕੋਈ ਜੀਆ ਇੱਕ ਮਿੰਟ ਸੋਣੋ ਹੋਰ ਕਰਦੇ ਗੱਲ ਉਹ ਤਿੰਨ ਦਿਨ ਦੀ ਸਾਡੇ ਮੂਹਾਂ ਤੋਂ ਮਸ਼ੀਨ ਖੜੀ ਆ ਕੋਈ ਕੁਝ ਬਣਿਆ ਤੁਹਾਨੂੰ ਪਾਉਂਦੇ ਸਾਡਾ ਹਾਊਸਿੰਗ ਚਾਹੇ ਮਤਾ ਪਾਸ ਕਰਨਾ ਹੈ ਉਸ ਤੋਂ ਬਗੈਰ ਐਮਸੀਡੀ ਪਾਉਣੀ ਐਮਸੀ ਨੂੰ ਬੁਲ ਕਰਕੇ ਮਹਿੰਦਰ ਜੀ ਨੂੰ ਕਹਿ ਰਿਹਾ ਜੇ ਬੁਲੇ ਰੋਡ ਦੇ ਨਾਲ ਕੋਈ ਐਮਸੀ ਨਹੀਂ ਹੈਗਾ ਖੁੱਲ ਜੇ ਮੇਰੇ ਵਾਲਦ ਦੇ ਸਕੂਟਰ ਲੱਗੀ ਹੈ ਮਤਲਬ ਐ ਕੰਟੂ ਉਹ ਕਰਦੇ ਉੱਥੇ ਕੰਮ ਮੰਗ ਲੋ ਨੇ 4 ਸਾਲਾਂ ਤੋਂ ਦੀ ਬੰਦਾ ਪਾਣੀ ਕੀ ਰਿਹਾ ਸਾਡਾ ਹੱਥ